ਦਾ ਖਾਲਤਾ ਚਰੀ ਵਾਹਿਗੁਰਜੀ ਕੀ ਫਤੇ ਉਹ ਤੌਂਗਾਲੀ ਵਾਲੇ ਛੋਡੇ ਪਿੰਡ ਦਾ ਮੇਲਾ ਉਹ ਰੌਲਾ ਖਾਪਾ ਪਾ ਗਿਓ ਦੇਖਾਂਗੇ ਜੱਗੂ ਅੱਤ ਕਰਾਊ ਜਾਂ ਮਾਨਸਾ ਨੂੰ ਫੋੜ ਜਾਣਗੇ ਬੱਲੇ ਬੱਲੇ ਕਰਾਉਂਦਾ ਮੇਰਾ ਲੱਖੀ ਤਾਰ ਪੁੱਜਿਆ ਜਲਾਲ ਵਾਲਾ ਰਪਿੰਦਰ ਪੁੱਜਿਆ ਹੋਇਆ ਬੱਲੇ ਬੱਲੇ ਹੁੰਦੀ ਆ ਆ ਹਾਕਮ ਵਾਲੀਆ ਜੱਗੂ ਪੁੱਜਿਆ ਹੋਇਆ ਕਤਬ ਵਾਲੀਏ ਇਹ ਜੱਗੂ ਆ ਕਦੋਂ ਰੈਂਬੋ ਆ ਇਹਦਾ ਰੈਂਬੋ ਨਾ ਆ ਉਹ ਹਾਕਮ ਵਾਲੀਏ ਦੇ ਨਾਤੇ ਤਾੜੀ ਤੂੜੀ ਆ ਗਈ ਐ ਕ ਹੰਗਾਲੀਆ ਵਾਲਿਆ ਕਾ ਨਹੀਂ ਉਹ ਤਾੜੀਆਂ ਓਏ ਜਰ ਰਪਿੰਦਰ ਜਨਾਲ ਆਇਆ ਹੋਇਆ ਇਹਦੇ ਨਾਤੇ ਵੀ ਤਾੜੀਆਂ ਮਾਰ ਜਾ ਉਹ ਕੰਗਾਲੀਆ ਵਾਲਿਆ ਪਿੰਡ ਦਾ ਮੇਲਾ ਉਹ ਤਾੜੀਆਂ ਨਹੀਂ ਹਾ ਤਾੜੀਆਂ इला चंबसर आया, आया। और लाले जी गला हूंदी लाला करा पीरे वर्गे जी गला हूंदी पिण लाला सिर ਓ ਤਾਰੀਆਂ ਵਾਟਾਰ ਆਇਆ ਬਰਕਾਰ ਆਇਆ ਕਲਵੀਰ ਆਇਆ ਉਹ ਜਟਾਣਿਆਂ ਵਾਲਾ ਆ ਹਰਪਿੰਦਰ ਬਾਈ ਆ ਜਟਾਣਿਆਂ ਵਾਲਾ ਕਲਵੀਰ ਹੈ ਹੋ ਜਿੰਦੀ ਕਲਵੀਰ ਹੈ ਆ ਗੱਲਾਂ ਦਾ ਤਾਂ ਐਂਡ ਕਰਾਉਂਦਾ ਹੈ ਹੋ ਸਿਹਰਾ ਕਰਾਉਂਦਾ ਬੱਲੇ ਬੱਲੇ ਹੁੰਦੀ ਆ ਉਹ ਜਨਾਲ ਵਾਲਿਆ ਬੱਲੇ ਦਾ ਤਾਂ ਟਿਕਾਣੇ ਲੱਗਿਆ ਬੰਨ ਉਹ ਮੁੰਡੇ ਤੇ ਬਾਪੂ ਘੁੰਮਣ ਚਾਹੀ ਪਾਰ ਕਰ ਪਾ ਇਹ ਤੀਪ ਪੋਰਦੀ ਵਾਲਾ ਅੰਮਰਸੇਰ ਵਾਲਾ ਇਹ ਐਕਸ਼ਨ ਵਾਲੀ ਮਸ਼ੀਨ ਹੈ ਇਹ ਕੱਲਾ ਮਾਤਾ ਟਿਕਾਣੇ ਲਾ ਦਿੰਦਾ ਟੋਂਗੋਈ ਵਾਲੇ ਉਹ ਕਿੜੂ ਕਿੜੂ ਸਵਾਦ ਆਉਂਦਾ ਪੇੜ ਦੇ ਮੇਲੇ ਦਾ ਉਹ ਤਾੜੀ ਤੂੜੀ ਆ ਗਈਆਂ ਕਹਿੰਦਾ ਹੀ ਉਹ ਤਾੜੀਆਂ ਉਹ ਤਾੜੀਆਂ ਮਾਰ ਦਿਓ ਅਜਾ ਸਾਡਾ ਤਾੜ ਕਹਿੰਦੇ ਲੱਖੀ ਵੀ ਆਇਆ ਕਦਰ ਚਾਲ ਵਾਲਾ ਰਿੰਦਰ ਵੀ ਆਇਆ ਸਾਰਿਆਂ ਦਾ ਬਹੁਤ ਦਾ ਕਾਲਾ ਜੜ ਚੜੀ ਪਾਇਗੁਰ ਜੀ ਕੀ ਫਤਿਹ ਲੱਖੀਸਤਾਂ ਮੈਨੂੰ ਉਦੋਂ ਪਿਆਰਾ ਲੱਗਦਾ ਦੀਪ ਜਦੋਂ ਹੱਥ ਦਾਣਾ ਜਦੋਂ ਹੱਥ ਨਾਲ ਕਬੱਡੀ ਪਾਉਂਦਾ ਉਦੋਂ ਪਿਆਰਾ ਲੱਗਦਾ ਦਾ ਕਹਤਾ ਹੈ ਸ੍ਰੀ ਪਾਇਗੁਰ ਜੀ ਕੀ ਫਤਿਹ ਲੈ ਵੀ ਮਨਜੀਤੀ ਪੁੱਛੋ ਆਪਣੇ ਤਖਣੇ ਕੀ ਬਾਤ ਹੈ ਕੀ ਬਾਤ ਹੈ ਬਣ ਜੂ ਕੁਛ ਜੇ ਮਿਹਨਤ ਕਰਦਾ ਰਹਾ ਪੂਰਾ ਹੀ ਬਣਨਾ 1100 ਰੁਪਿਆ ਜਿੱਥੇ ਸਾਰੇ ਭਰਾਵਾਂ ਨੇ ਮਾਨ ਕੀਤਾ ਬਾਈ ਵੀਰੇ ਉਹਨਾਂ ਨੇ ਹੋਰ ਸਾਰੇ ਬਾਈ ਜਗਤਰਾ ਉਹਨਾਂ ਨੇ ਸਾਰੇ ਵੱਡੇ ਭਰਾਵਾਂ ਨੇ ਲੈ ਵੀ ਮਨਜੀਤੀ ਪੁੱਛੋ 1100 1100 ਰੁਪਿਆ ਹਾਕਮ ਵਾਲੇ ਦੀ ਟੀਮ ਵੱਲੋਂ ਮੇਰੇ ਵੀਰੋ ਇਸ ਨੌਜਨ ਬੱਚੇ ਦੇ ਲਈ ਆਇਆ ਹੈ ਇਹ ਸਰਬਰਾਮ ਹੈ ਇਹ ਸਰਬਰਾਮ ਹੈ ਇਹ ਛੋਟਾ ਜਿਹਾ ਮੇਰੇ ਵੀਰੋ ਅਸੀਂ ਵੀ ਐਡੇ ਹੀ ਹੁੰਦੇ ਵੀਰੇ ਬਾਈ ਥੋੜਾ ਜਿਹਾ ਏਦੋਂ ਵੱਡਾ ਹੋਊਗਾ ਨਾ ਕਿੰਨੀ ਉਮਰ ਤਰੀ ਤੇਰੀ 14 ਸਾਲਾਂ ਦੀ ਆ ਮੈਂ 12 ਸਾਲਾਂ ਦਾ ਲੱਗਿਆ ਸੀਗਾ ਸੋ ਸਮੇਂ ਸਮੇਂ ਦੀਆਂ ਗੱਲਾਂ ਨੇ ਗੁਰੂ ਮਹਾਰਾਜ ਦੀ ਮਿਹਰ ਹੈ ਔਰ ਕਬੱਡੀ ਹੈ ਕਬੱਡੀ ਨੇ ਮੇਰੇ ਵੀਰੋ ਬੜਾ ਕੁਝ ਦਿੱਤਾ ਹੈ ਇਹੋ ਜੇ ਨੌਜਵਾਨਾਂ ਦੀ ਲੋੜ ਹੈ 14 ਬਾਦਾਰ ਹੈ ਮਾਰੋ ਤਾੜੀਆਂ ਇੱਕ ਵਾਰੀ ਤੇ ਉਹ ਹਾਸਲਾ ਸਰਬਰਾਮ ਮੇਰੇ ਵੀਰੋ ਨੌਜਵਾਨੋ ਆ ਜਾ ਫਿਰ ਮੈਚ ਵੇਖਾਂਗੇ ਵਿੱਚ ਦੀ ਤੇਰੇ ਬੋਲ ਵੀ ਸੁਣਾਗੇ ਹੁਣ ਤੂੰ ਜਿਹੜਾ ਨਾ ਜਿਵੇਂ ਕਹਿੰਦੇ ਟਰੈਕ ਤੇ ਚੜ੍ਹਦੇਗਾ ਹੌਲੀ-ਹੌਲੀ ਸੁਣਿਆ ਕਰ ਵਧੀਆ ਸਾਰਿਆਂ ਬਾਰੇ ਕਬੱਡੀ ਬਾਰੇ ਬੋਲਣਾ ਆ ਜਿਹੜੇ ਪੈਸੇ ਦਿੱਤੇ ਇਹਨਾਂ ਦਾ ਲਾਲਚ ਨਹੀਂ ਕਰਨਾ ਇਹ ਤਾਂ ਦੁਨੀਆ ਮਗਰ-ਮਗਰ ਚੱਕੀ ਫਿਰੂਗੀ ਔਰ ਕਬੱਡੀ ਦਾ ਜਿੰਨਾ ਬੋਲੇਗਾ ਉੰਨੀ ਥੋੜੀ ਐ ਆਓ ਬਹੁਤ-ਬਹੁਤ ਧੰਨਵਾਦ ਜਲਦੀ ਦੇ ਨਾਲ ਮਾਲ ਦੀ ਟੀਮ ਗਰਾਊਂਡ ਦੇ ਵਿੱਚ ਆ ਜੇ ਮਾਲ ਦੀ ਟੀਮ